ਗਾਈ। ਉਸ ਐਮਨਾਬਾਦ ਦੇ ਇਲਾਕੇ ਦਾ ਜਸਪਤ ਰਾਏ ਨੂੰ ਫੌਜਦਾਰ ਨਿਯੁਕਤ ਕੀਤਾ ਗਿਆ। ਗੁਰੂ ਕੇ ਸਿੱਖ ਜਦੋਂ ਵੀ ਵੇਖਦੇ ਕਿ ਲਾਹੌਰ ਦੀ ਗਵਰਨਰੀ ਤਬਦੀਲ ਹੁੰਦੀ, ਕੁਝ ਸੁਖਾਵਾਂ ਸਮਾਂ ਮਿਲਦਾ, ਇਹ ਗੁਰੀਲਾ ਯੁੱਧ ਦੀ ਨੀਤੀ ਨੂੰ ਅਪਣਾਉਂਦੇ। ਉਹਨਾਂ ਦਿਨਾਂ ਦੇ ਵਿੱਚ ਵੀ ਸਿੱਖ ਲਾਹੌਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਵਿਚਰ ਰਹੇ ਸਨ। ਗੁਰਦੁਆਰਾ ਰੋੜੀ ਸਾਹਿਬ ਵਿਖੇ ਜਦੋਂ ਸਿੱਖ ਦਰਸ਼ਨ ਕਰਨ ਲਈ ਰੁਕੇ ਤੇ ਲਖਪਤ ਰਾਏ ਨੇ ਜਸਪਤ ਰਾਏ ਨੂੰ ਹੁਕਮ ਕੀਤਾ ਕਿ ਤੂੰ ਇਸ ਇਲਾਕੇ ਦਾ ਫੌਜਦਾਰ ਹੈ, ਸਿੱਖਾਂ ਦੇ ਉੱਪਰ ਬਣਦੀ ਕਾਰਵਾਈ ਕਰ। ਵੇਖੋ, ਇੱਥੋਂ ਦੇ ਰਹਿਣ ਵਾਲੇ ਖੱਤਰੀ, ਜਿਨ੍ਹਾਂ ਬਾਰੇ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਖੱਤਰੀਆਂ ਤਾਂ ਧਰਮ ਛੋਡਿਆ ਮਲੇਛ ਭਾਖਿਆ ਗਈ, ਗਿਲਾ ਕੋਈ ਨਹੀਂ, ਉਹ ਬ੍ਰਾਹਮਣ ਨੂੰ ਵੀ ਟੈਕਸ ਲਾਉਂਦੇ ਸਨ, ਉਹ ਸਰਕਾਰੀ ਚੌਧਰਤਾ ਕਾਇਮ ਰੱਖਣ ਲਈ ਗਊ ਨੂੰ ਵੀ ਟੈਕਸ ਲਾਉਂਦੇ ਸਨ। ਅੰਦਰ ਖਾਤੇ ਉਹਨਾਂ ਦੇ ਹਰੇ ਰੰਗ ਦਾ ਲਿਬਾਸ ਵੀ ਪਹਿਨਦੇ, ਉਹਨਾਂ ਦਾ ਕੁੱਠਾ ਬੱਕਰਾ ਵੀ ਖਾਂਦੇ, ਉਹਨਾਂ ਦੀ ਦਸੀ ਪੂਜਾ ਵੀ ਕਰਦੇ। ਅੰਤਰ ਪੂਜਾ ਪੜੈ ਕਤੇਬਾਂ ਸੰਜਮ ਤੁਰਤਾਂ ਭਾਈ, ਨੀਲ ਬਸਤਰ ਪੈਰ ਹੋਵੈ ਪ੍ਰਵਾਨ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸੇ ਨੂੰ ਜਾਣਾ। ਜਸਪਤ ਰਾਏ ਨੇ ਸਿੱਖਾਂ ਨੂੰ ਧਮਕੀ ਦਿੱਤੀ ਵੀ ਤੁਸੀਂ ਐਮਨਾਬਾਦ ਰੋੜੀ ਸਾਹਿਬ ਗੁਰਦੁਆਰਾ ਖਾਲੀ ਕਰਕੇ ਇੱਥੋਂ ਚਲੇ ਜਾਓ। ਸਿੱਖ ਕਹਿਣ ਲੱਗੇ, ਅਸੀਂ ਤਾਂ ਚੱਕਰਵਰਤੀ ਹਾਂ, ਇੱਥੇ ਅੱਜ ਅਸੀਂ ਪੜਾਅ ਕੀਤਾ, ਲੰਗਰ ਛਕਣਾ, ਉਵੇਂ ਉਗਰਾਈ ਕਰਨੀ ਸੀ, ਜੇ ਤੁਹਾਨੂੰ ਜਲਦੀ ਹੈ ਤੇ ਰਸਤਾ ਭੇਜ ਦਿਓ ਤੇ ਅਸੀਂ ਇੱਥੇ ਜਲ ਪਾਣੀ ਛਕ ਕੇ ਅੱਗੇ ਤੁਰ ਪਵਾਂਗੇ। ਜਸਪਤ ਰਾਏ ਇੰਨਾ ਮੁਤਸਬੀ ਸੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਲਖਪਤ ਰਾਏ ਤੇ ਜਸਪਤ ਰਾਏ ਇਹ ਦੋਵੇਂ ਭਰਾ ਇਵੇਂ ਕਿਹਾ ਕਰਦੇ ਸਨ ਕਿ ਇੱਕ ਖੱਤਰੀ ਤੋਂ ਇਹ ਧਰਮ ਸ਼ੁਰੂ ਹੋਇਆ ਤੇ ਖੱਤਰੀ ਇਹਨੂੰ ਖਤਮ ਕਰਨਗੇ। ਜਦੋਂ ਜਸਪਤ ਰਾਏ ਨੇ ਇਹ ਸੁਣਿਆ ਕਿ ਸਿੱਖ ਕਹਿੰਦੇ ਨੇ ਰਸਦਾਂ ਦਿਓ, ਉਹਨੇ ਫਿਰ ਵਿਅੰਗ ਨਾਲ ਕਿਹਾ, ਕਹਿਣ ਲੱਗਾ, ਮੈਂ ਤਾਂ ਤੁਹਾਡੇ ਕੇਸ ਕੱਟ ਕੇ ਉਹਦੇ ਰੱਸੇ ਵੱਟ ਕੇ ਤੁਹਾਡੀਆਂ ਮੁਸ਼ਕਾਂ ਬੰਨ੍ਹ ਕੇ ਲਾਹੌਰ ਦਰਬਾਰ ਤੁਹਾਨੂੰ ਪੇਸ਼ ਕਰਨਾ ਚਾਹੁੰਦਾ, ਤੁਸੀਂ ਰਸਤਾ ਮੰਗਦੇ ਹੋ। ਜਦੋਂ ਉਹਨੇ ਹਾਥੀ ਤੇ ਸਵਾਰ ਹੋ ਕੇ ਸਿੱਖਾਂ ਦੇ ਉੱਪਰ ਬਿਨਾਂ ਕਿਸੇ ਕਾਰਨ ਹਮਲਾ ਕਰ ਦਿੱਤਾ, ਸਰਦਾਰ ਨਿਭਾਊ ਸਿੰਘ ਹਾਥੀ ਦੇ ਪਿਛਲੇ ਪਾਸਿਓਂ ਪੂਛ ਪਕੜ ਕੇ ਹਾਥੀ ਦੇ ਉੱਪਰ ਚੜ੍ਹੇ ਤੇ ਜਿਸ ਹੌਦ ਦੇ ਵਿੱਚ ਜਸਪਤ ਰਾਏ ਬੈਠਾ ਸੀ ਉਹਦਾ ਸਿਰ ਕੱਟਿਆ ਗਿਆ। ਉਧਰ ਲਖਪਤ ਰਾਏ ਨੂੰ ਜਦੋਂ ਪਤਾ ਲੱਗਾ, ਉਹਨੇ ਲਾਹੌਰ ਦਰਬਾਰ ਵਿੱਚ ਜਾ ਕੇ ਆਪਣੀ ਪਗੜੀ ਉਤਾਰੀ ਤੇ ਪਾਨ ਦਾ ਬੀੜਾ ਚੁੱਕਿਆ। ਕਹਿਣ ਲੱਗਾ, ਇਹ ਪਗੜੀ ਉਦੋਂ ਮੈਂ ਆਪਣੇ ਸਿਰ ਤੇ ਰੱਖਾਂਗਾ ਜਦੋਂ ਮੈਂ ਸਿੱਖਾਂ ਦਾ ਨੇਸਤੋ ਨਬੂਦ ਕਰ ਦਿਆਂਗਾ। ਜਸਪਤ ਰਾਏ ਸਿੰਘਾਂ ਹੱਥੋਂ ਗਿਆ ਮਾਰਿਆ, ਲਖਪਤ ਧਾਹਾਂ ਮਾਰ ਕੇ ਵਗਾਰਿਆ। ਲਖਪਤ ਰਾਏ ਨੇ ਦਿੱਲੀ ਦੇ ਹਾਕਮ ਤੋਂ, ਲਾਹੌਰ ਦੇ ਗਵਰਨਰ ਤੋਂ ਬਹੁਤ ਸਾਰੀਆਂ ਜਿਹੜੀਆਂ ਉਸ ਵੇਲੇ ਤਾਕਤਾਂ ਸਨ ਉਹ ਆਪਣੇ ਹੱਥਾਂ ਵਿੱਚ ਲੈ ਲਈਆਂ। ਲਾਹੌਰ ਦਾ ਗਵਰਨਰ, ਦਿੱਲੀ ਦਾ ਹਾਕਮ ਵੀ ਇਹੀ ਚਾਹੁੰਦੇ ਸਨ। ਜਦੋਂ ਲਖਪਤ ਰਾਏ ਨੇ ਸਿੱਖਾਂ ਦਾ ਪਿੱਛਾ ਕੀਤਾ, ਸਿੱਖ ਕੰਨਵਣ ਦੇ ਛੰਭ ਵਿੱਚ, ਕਦੇ ਰਾਵੀ ਦਰਿਆ ਵੱਲ, ਕਦੇ ਬਸੌਲੀ ਦੀਆਂ ਪਹਾੜੀਆਂ ਵੱਲ, ਕਦੇ ਸ੍ਰੀ ਹਰਗੋਬਿੰਦਪੁਰ ਦੇ ਇਲਾਕੇ ਵਿੱਚ ਉਹਨੇ ਛੰਭ ਦੇ ਉੱਪਰ ਐਸੇ ਢੰਗ ਨਾਲ ਹਮਲਾ ਕੀਤਾ, ਸੁੱਕੇ ਜੰਗਲ ਨੂੰ ਅੱਗ ਲਗਾ ਦਿੱਤੀ ਅਤੇ ਤੋਪਾਂ ਹੋਰ ਬੰਦੂਕਾਂ ਆਦਿਕ ਵਰਤ ਕੇ ਇੱਕੋ ਦਿਨ ਜਦੋਂ ਗਿਆਰਾਂ ਹਜ਼ਾਰ ਦੇ ਕਰੀਬ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਸਤਾਰਾਂ ਸੌ ਛਿਆਲੀ ਦੇ ਵਿੱਚ ਕੌਮ ਦੇ ਵਿੱਚ ਪਹਿਲਾ ਘੱਲੂਘਾਰਾ ਵਾਪਰਿਆ ਸੀ। ਦੂਸਰਾ ਘੱਲੂਘਾਰਾ ਸਤਾਰਾਂ ਸੌ ਬਾਹਠ ਵਿੱਚ, ਤੀਸਰਾ ਘੱਲੂਘਾਰਾ ਚੁਰਾਸੀ ਦੇ ਵਿੱਚ ਤੇ ਚੌਥਾ ਜਿਹਨੂੰ ਆਪਾਂ ਨਸਲ ਕੁਸ਼ੀ ਕਹਿੰਦੇ ਆ, ਜਿਹੜੇ ਦਿੱਲੀ ਦੇ ਦੰਗੇ ਸਨ। ਭਾਵੇਂ ਸਮੇਂ ਦੀਆਂ ਹਕੂਮਤਾਂ ਪੂਰਨ ਤੌਰ ਤੇ ਦੋਸ਼ੀ ਨੇ, ਪਰ ਹਕੂਮਤਾਂ ਨੂੰ ਉਕਸਾਉਣ ਵਾਲਾ ਚੰਦੂ ਉਹ ਤੋਂ ਵੀ ਵੱਡਾ ਦੋਸ਼ੀ, ਇਸ ਕਰਕੇ ਚੰਦੂ ਦੇ ਨੱਕ ਵਿੱਚ ਨੱਥ ਪਾ ਕੇ ਉਹਨੂੰ ਸਜ਼ਾ ਦਿੱਤੀ ਗਈ। ਸਮੇਂ ਦੀਆਂ ਸਰਕਾਰਾਂ ਨੇ ਤੋਪਾਂ ਤੇ ਟੈਂਕ ਚਾੜ੍ਹੇ, ਪਰ ਜਿਨ੍ਹਾਂ ਨੇ ਚੁੱਕਣਾ ਦਿੱਤੀ ਸੀ ਵੀ ਤੂੰ ਤਾਂ ਸੱਚੀ ਮੁੱਚੀ ਦੁਰਗਾ ਹੈ, ਤੂੰ ਜਿੰਨਾ ਜਲਦੀ ਹੋ ਸਕਦਾ ਸਿੱਖਾਂ ਦੇ ਹਰਿਮੰਦਰ ਸਾਹਿਬ ਤੇ ਤੋਪਾਂ ਤੇ ਟੈਂਕ ਚਾੜ੍ਹ, ਉਹ ਲੋਕ ਉਹਨਾਂ ਨਾਲੋਂ ਵੀ ਜ਼ਿਆਦਾ ਦੋਸ਼ੀ ਨੇ ਜਿਨ੍ਹਾਂ ਨੇ ਉਕਸਾ ਕੇ ਹਮਲਾ ਕਰਵਾਇਆ ਸੀ। ਤੇ ਅੱਜ ਵੀ ਜਦੋਂ ਆਪਾਂ ਜਦੋਂ ਘੱਲੂਘਾਰਿਆਂ ਵੱਲ ਵੇਖਾਂਗੇ ਤੇ ਘੱਲੂਘਾਰਿਆਂ ਦੇ ਵਿੱਚ ਜਿੱਥੇ ਸਮੇਂ ਦੇ ਹਾਕਮਾਂ ਦਾ ਸਿੱਧਾ ਹੱਥ ਹੈ, ਉੱਥੇ ਜਿਹੜੇ ਉਹਨਾਂ ਦੇ ਅਹਿਲਕਾਰ ਸਨ ਉਹਨਾਂ ਨੇ ਵੀ ਕੋਈ ਕਸਰ ਨਾ ਛੱਡੀ, ਹਰ ਤਰ੍ਹਾਂ ਦਾ ਯਤਨ ਕੀਤਾ ਕਿ ਸਿੱਖਾਂ ਨੂੰ ਨੇਸਤੋ ਨਾਬੂਦ ਕੀਤਾ ਜਾਵੇ। ਜਦੋਂ ਜ਼ਕਰੀਆ ਖਾਨ ਨੇ ਪਹਿਲਾਂ ਖੁੱਲ੍ਹ ਦੇ ਦਿੱਤੀ ਤੇ ਫਿਰ ਸੋਚਿਆ ਵੀ ਜਦੋਂ ਸਿੱਖ ਹਰਿਮੰਦਰ ਸਾਹਿਬ ਇਕੱਠੇ ਹੋਣਗੇ ਮੈਂ ਗੋਲੀ ਚਲਾ ਦਿਆਂਗਾ। ਭਾਈ ਮਨੀ ਸਿੰਘ ਜੀ ਬੜੇ ਦੂਰ ਦ੍ਰਿਸ਼ਟੀ ਵਾਲੇ ਸਿੱਖ ਸਨ। ਉਹਨਾਂ ਨੇ ਹੁਕਮਨਾਮੇ ਭੇਜ ਕੇ, ਚਿੱਠੀ ਪੱਤਰ ਭੇਜ ਕੇ ਸਿੱਖ ਸੰਗਤਾਂ ਨੂੰ ਰੋਕ ਦਿੱਤਾ। ਜੋੜ ਮੇਲਾ ਨਾ ਲੱਗਾ। ਜ਼ਕਰੀਆ ਖਾਨ ਨੇ ਟੈਕਸ ਮੰਗਿਆ। ਭਾਈ ਸਾਹਿਬ ਕਹਿਣ ਲੱਗੇ ਵੀ ਟੈਕਸ ਕਾਹਦਾ ਜਦੋਂ ਜੋੜ ਮੇਲਾ ਹੀ ਨਹੀਂ ਲੱਗਾ। ਭਾਈ ਮਨੀ ਸਿੰਘ ਹੋਣਾਂ ਨੂੰ ਪਕੜ ਕੇ ਉਹਨਾਂ ਦਾ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੰਦ ਜਿਹੜਾ ਇੱਥੋਂ ਪੋਟੇ ਤੋਂ ਬਣਦਾ, ਉਂਗਲੀ ਦੇ ਤਿੰਨ ਟੁਕੜੇ ਕੀਤੇ, ਫਿਰ ਹੱਥ ਦੇ, ਫਿਰ ਗੁੱਟ ਦੇ, ਤੇ ਭਾਈ ਮਨੀ ਸਿੰਘ ਨੂੰ ਟੁਕੜੇ ਟੁਕੜੇ ਕਰਕੇ ਉਹਨਾਂ ਦਾ ਸਰੀਰ ਟੋਕਰਿਆਂ ਵਿੱਚ ਪਾ ਦਿੱਤਾ ਸੀ। ਕਿੰਨੀ ਦਿਲ ਕੰਬਾਊ ਇਹ ਸ਼ਹਾਦਤ ਸੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਤੇ ਜਦੋਂ ਜਲਾਦ ਨੇ ਸੋਚਿਆ ਵੀ ਪਹਿਲਾ ਟੁਕੜਾ ਮੈਂ ਗੁੱਟ ਤੋਂ ਕਰਾਂਗਾ, ਦੂਸਰਾ ਕੂਹਣੀ ਤੋਂ, ਤੀਸਰਾ ਮੈਂ ਗਰਦਨ ਤੋਂ, ਚੌਥਾ ਲੱਕ ਵਿਚਕਾਰੋਂ, ਫਿਰ ਲੱਤਾਂ ਕੱਟ ਕੇ ਚਾਰ ਪੰਜ ਟੁਕੜੇ ਕਰਕੇ ਮੈਂ ਕਵਾਂਗਾ ਵੀ ਕੰਮ ਹੋ ਗਿਆ। ਭਾਈ ਮਨੀ ਸਿੰਘ ਕਹਿਣ ਲੱਗੇ ਵੀ ਤੂੰ ਕਿਉਂ ਡਰਦਾ ਜਦੋਂ ਅਸੀਂ ਨਹੀਂ ਡਰਦੇ, ਤੂੰ ਬੰਦ ਬੰਦ ਕੱਟ।
ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ ਕਿ ਭਾਈ ਮਨੀ ਸਿੰਘ ਦੀ ਸ਼ਖਸੀਅਤ ਕਿੱਡੀ ਮਹਾਨ ਸੀ। ਜਦ ਟੋਕਾ ਪਕੜ ਜਲਾਦ ਆਇਆ, ਜਦੋਂ ਗੁੱਟ ਉੱਤੇ ਉਸ ਹੱਥ ਪਾਇਆ, ਤਦ ਭਾਈ ਮਨੀ ਸਿੰਘ ਬੋਲ ਕਹੇ, ਉਹ ਮਰਦ ਜੋ ਕਾਮਲ ਕੌਲ ਰਹੇ। ਇਹ ਵੇਲਾ ਨਹੀਂ ਗੱਲ ਤੋਂ ਹਟਣ ਦਾ। ਆ ਚੁਰਾਸੀ ਦਾ ਘੱਲੂਘਾਰਾ ਕਿਉਂ ਵਾਪਰਿਆ? ਕਿਉਂਕਿ ਜਿਨ੍ਹਾਂ ਹਾਕਮਾਂ ਨੇ ਦੇਸ਼ ਦੀ ਜਿਹੜੀ ਉੱਨੀ ਸੌ ਸੰਤਾਲੀ ਦੀ ਆਜ਼ਾਦੀ, ਉਸ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸਨ ਸਿੱਖਾਂ ਨਾਲ, ਹਕੂਮਤਾਂ ਬੇਈਮਾਨ ਹੋ ਗਈਆਂ। ਜਿਨ੍ਹਾਂ ਸਿੱਖਾਂ ਨੂੰ ਇਹ ਕਹਿੰਦੇ ਸੀ ਤੁਸੀਂ ਚਾਬੀਆਂ ਦਾ ਮੋਰਚਾ ਜਿੱਤ ਕੇ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ, ਤੁਹਾਡੇ ਹੱਥ ਵਿੱਚ ਦੇਸ਼ ਦੀ ਆਜ਼ਾਦੀ ਥੋੜ੍ਹੇ ਸਮੇਂ ਵਿੱਚ ਆਉਣ ਵਾਲੀ ਹੈ, ਉਹੀ ਕਹਿਣ ਲੱਗ ਪਏ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਅੱਜ ਵੀ ਤੁਸੀਂ ਵੇਖੋ, ਜਦੋਂ ਸਿੱਖ ਬਾਰਡਰ ਤੇ ਲੜੇ ਤੇ ਸ਼ਹੀਦ, ਜਦੋਂ ਬਹੁ ਗਿਣਤੀ ਲਈ ਲੜੇ ਤੇ ਫਰਿਸ਼ਤਾ, ਤੇ ਜਦੋਂ ਕਿਤੇ ਆਪਣੇ ਹੱਕ ਮੰਗੇ ਤੇ ਫਿਰ ਉਹਨੂੰ ਵੱਖਵਾਦੀ, ਅੱਤਵਾਦੀ ਕਈ ਕੁਝ ਕਿਹਾ ਜਾਂਦਾ। ਇਹ ਸਮੇਂ ਦੀਆਂ ਹਕੂਮਤਾਂ ਕਾਰਨ ਬਣਦੀਆਂ ਨੇ। ਇਹੋ ਜਿਹੇ ਜਦੋਂ ਜਿਸ ਤਰ੍ਹਾਂ ਘੱਲੂਘਾਰੇ ਵਾਪਰਦੇ ਨੇ, ਇਹ ਮਾਹੌਲ ਉਹਨਾਂ ਵੱਲੋਂ ਸਿਰਜਿਆ ਜਾਂਦਾ ਹੈ, ਕਿਉਂਕਿ ਸਿੱਖ ਕੌਮ ਆਪਣਾ ਜਦੋਂ ਵੀ ਹੱਕ ਮੰਗਦੀ ਹੈ ਤੇ ਇਸ ਆਜ਼ਾਦ ਮੁਲਕ ਵਿੱਚ ਵੀ ਇਹਨੂੰ ਬੇਗਾਨਗੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਜਾਂਦਾ ਹੈ। ਆਜ਼ਾਦ ਮੁਲਕ ਵਿੱਚ ਵੀ ਇਹ ਅਹਿਸਾਸ ਕਰਵਾਇਆ ਜਾਂਦਾ ਹੈ ਕਿ ਸਿੱਖ ਅਜੇ ਵੀ ਗੁਲਾਮ ਨੇ। ਸਤਿਗੁਰੂ ਨੇ ਕਿਰਪਾ ਕੀਤੀ, ਭਾਈ ਮਨੀ ਸਿੰਘ ਏਡੇ ਸਿਦਕਵਾਨ ਸਿੱਖ ਸਨ ਕਿ ਜਦੋਂ ਜਲਾਦ ਕੱਟਣ ਲੱਗਾ, ਜਦ ਟੋਕਾ ਪਕੜ ਜਲਾਦ ਆਇਆ, ਜਦ ਗੁੱਟ ਉੱਤੇ ਉਸ ਹੱਥ ਪਾਇਆ, ਤਦ ਭਾਈ ਮਨੀ ਸਿੰਘ ਬੋਲ ਗਏ, ਉਹ ਮਰਦ ਜੋ ਕਾਮਲ ਕੌਲ ਰਹੇ। ਇਹ ਵੇਲਾ ਨਹੀਂ ਗੱਲ ਤੋਂ ਹਟਣ ਦਾ, ਓਏ ਤੈਨੂੰ ਹੁਕਮ ਹੀ ਬੰਦ ਬੰਦ ਕੱਟਣ ਦਾ, ਜੋ ਹੋਣਾ ਹੈ ਨਾ ਮੁੜਨਾ ਹੈ, ਤੂੰ ਕੱਟਣਾ ਹੈ ਮੈਂ ਜੁੜਨਾ ਹੈ। ਕਹਿਣ ਲੱਗੇ ਤੂੰ ਕੱਟੀ ਜਾਣਾ ਤੇ ਮੈਂ ਅੰਦਰੋਂ ਰੱਬ ਨਾਲ ਜੁੜੀ ਜਾਣਾ। ਹੁਣ ਕਿੱਡੀ ਉੱਚੀ ਅਵਸਥਾ ਹੋਵੇਗੀ। ਕਹਿਣ ਲੱਗੇ ਤੂੰ ਕੱਟਣਾ ਹੈ ਮੈਂ ਜੁੜਨਾ ਹੈ, ਤੇ ਫਿਰ ਡਰ ਨਾ, ਤੇਰਾ ਕੀ ਕਸੂਰ ਹੈ? ਲੋਕਾਂ ਲਈ ਜਲਾਦ ਹੈ ਤੂੰ, ਪਰ ਮੇਰੇ ਲਈ ਰੱਬ ਦੀ ਯਾਦ ਹੈ ਤੂੰ। ਮੈਨੂੰ ਤੇ ਸੱਜਣਾ ਤੇਰੇ ਵਿੱਚੋਂ ਵੀ ਰੱਬ ਦਿਖਾਈ ਦੇਈ ਜਾਂਦਾ। ਕਿੰਨੀ ਉੱਚੀ ਅਵਸਥਾ ਹੋਵੇਗੀ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤਾਂ ਮੇਲ ਕੀਓ ਮੇਰਾ ਰਾਜਨ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਵੀ ਇਸ ਤਰ੍ਹਾਂ ਦੀ ਅਵਸਥਾ ਬਣੀ ਤੇ ਆਪਾਂ ਵੇਖਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਹੁਣ ਖੋਪਰੀ ਆਮ ਕਰਕੇ ਇਤਿਹਾਸ ਵਿੱਚ ਆਪਾਂ ਵੇਖਦੇ ਹਾਂ ਕਿ ਭਾਈ ਤਾਰੂ ਸਿੰਘ ਹੋਣਾਂ ਦੀ ਲਾਹੀ ਗਈ। ਜਦੋਂ ਜ਼ਕਰੀਆ ਖਾਨ ਲਾਹੌਰ ਦਾ ਨਵਾਬ ਸੀ, ਇਹ ਸਤਾਰਾਂ ਸੌ ਪੰਤਾਲੀ ਤੱਕ ਰਿਹਾ।
ਇਹ ਸਭ ਤੋਂ ਕੱਟੜ ਮੁਤੱਸਬੀ ਤੇ ਜ਼ਾਲਮ ਸੀ, ਜਿਹਦੇ ਵੇਲੇ ਹਰ ਤਰ੍ਹਾਂ ਦਾ ਤਸ਼ੱਦਦ ਸਿੱਖਾਂ ਤੇ ਕੀਤਾ ਗਿਆ। ਇਹਨੇ ਨਾਦਰ ਸ਼ਾਹ ਦੁਰਾਨੀ ਨੂੰ ਵੀ ਕਿਹਾ ਕਿ ਇਨਕੋ ਮਾਰਤ ਹਮ ਥੱਕ ਗਇਓ, ਪਤਾ ਨਹੀਂ ਇਹ ਕਿਹੜੀ ਮਿੱਟੀ ਦੇ ਬਣੇ। ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਜਿਮ ਕਾਟੇ ਤੇ ਵਧੇ ਗੁਲਾਬ। ਉਹਨੇ ਰੋਕ ਲਾ ਦਿੱਤੀ ਵੀ ਕੋਈ ਗੁੜ ਨਾ ਕਵੇ, ਗੁੜ ਨੂੰ ਭੇਲੀ ਕਿਹਾ ਜਾਵੇ, ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਪੋਥੀ ਕਿਹਾ ਜਾਵੇ ਵੀ ਇਹਨਾਂ ਨੂੰ ਕਿਤੇ ਗੁਰੂ ਚੇਤੇ ਨਾ ਆ ਜੇ। ਇਹੋ ਜਿਹੀਆਂ ਰੋਕਾਂ ਲਾ ਦਿੱਤੀਆਂ ਗਈਆਂ ਕਿ ਜਦੋਂ ਐਲਾਨ ਕਰ ਦਿੱਤਾ ਜ਼ਕਰੀਆ ਖਾਨ ਨੇ, ਮੈਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ। ਕਦੇ ਕਦੇ ਸਿੱਖ ਅਣਖ ਜਦੋਂ ਸਾਹਮਣੇ ਆਉਂਦੀ ਤੇ ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਵਾਂਗ ਰਸਤੇ ਵਿੱਚ ਚੁੰਗੀ ਟੈਕਸ ਲਾ ਕੇ ਐਲਾਨ ਕਰ ਦਿੰਦੇ ਵੀ ਖਾਲਸੇ ਦਾ ਰਾਜ ਹੋ ਗਿਆ, ਟੈਕਸ ਭਰ ਕੇ ਜਾਓ, ਭਾਵੇਂ ਥੋੜੇ ਸਮੇਂ ਲਈ ਸੀ। ਉਹਨਾਂ ਦੱਸ ਦਿੱਤਾ ਜ਼ਕਰੀਆ ਖਾਨ, ਤੂੰ ਇਸ ਕੌਮ ਨੂੰ ਖਤਮ ਨਹੀਂ ਕਰ ਸਕਿਆ, ਨਾ ਹੋਵੇਗੀ। ਜਦੋਂ ਜ਼ਕਰੀਆ ਖਾਨ ਨੇ ਇੱਕ ਦਿਨ ਆਪਣੇ ਮੁਖਬਰਾਂ ਨੂੰ ਪੁੱਛਿਆ, ਜਿਹੜਾ ਜੰਡਿਆਲੇ ਦਾ ਰਹਿਣ ਵਾਲਾ ਹਰ ਭਗਤ ਨਿਰੰਜਨੀਆ ਸੀ ਨਾ, ਉਹਨੂੰ ਕਹਿਣ ਲੱਗਾ ਵੀ ਮੈਨੂੰ ਇੱਕ ਗੱਲ ਦੱਸ ਵੀ ਜਿਹੜੇ ਸਿੱਖ ਘਰ-ਬਾਰ ਛੱਡ ਕੇ ਜੰਗਲਾਂ ਵਿੱਚ, ਕੰਨ ਦੇ ਸੰਭਾਂ ਵਿੱਚ, ਝੱਲਾਂ ਵਿੱਚ ਜਾ ਕੇ ਰਹਿ ਰਹੇ ਨੇ, ਉਹ ਨਾ ਤਾਂ ਖੇਤੀ ਕਰਦੇ ਨੇ, ਨਾ ਕੋਈ ਉਗਰਾਹੀ ਕਰਦੇ ਨੇ, ਨਾ ਕੋਈ ਹੋਰ ਚਾਕਰੀ ਬਣਜ, ਮੈਂ ਤਾਂ ਰੋਕ ਲਾ ਦਿੱਤੀ ਉਹਨਾਂ ਤੇ, ਉਹ ਰਿਜ਼ਕ ਕਿੱਥੋਂ ਖਾਂਦੇ ਨੇ, ਉਹਨਾਂ ਦਾ ਜਲ ਪਾਣੀ ਕਿੱਥੋਂ ਚੱਲਦਾ ਹੈ? ਤੇ ਹਰ ਭਗਤ ਨਿਰੰਜਨੀਆ ਕਹਿਣ ਲੱਗਾ ਜੀ ਪੂਲਾ ਨਗਰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਭਾਈ ਤਾਰੂ ਸਿੰਘ, ਉਹ ਧਰਮ ਦੀ ਕਿਰਤ ਕਰਦਾ, ਟੈਕਸ ਵੀ ਭਰਦਾ, ਹਾਕਮਾਂ ਨੂੰ ਹਾਲਾ ਭਰ ਕੇ ਮਾਮਲਾ ਟੈਕਸ ਦੇ ਕੇ ਜੋ ਬਚਦਾ ਉਹਦੇ ਵਿੱਚੋਂ ਆਪਣੇ ਪਰਿਵਾਰ ਦਾ ਨਿਰਵਾਹ ਕਰਦਾ, ਤੇ ਜਦੋਂ ਰਾਤ ਦਾ ਸਮਾਂ ਹੁੰਦਾ ਉਦੋਂ ਲੋੜਵੰਦਾਂ ਨੂੰ ਉਹ ਜਿੱਥੇ ਜਿੱਥੇ ਵੀ ਲੋੜ ਹੋਵੇ ਉੱਥੇ ਰਿਜ਼ਕ ਅਪੜਾ ਕੇ ਆਉਂਦਾ। ਇਹ ਗੱਲਬਾਤ ਸਾਡੇ ਇਤਿਹਾਸਕਾਰਾਂ ਨੇ ਲਿਖੀ ਹੈ ਕਿ ਨਵਾਬ ਮੁਲਖਈਨ ਕੋ ਪੁੱਛਿਓ ਸਿੰਘ ਰਿਜ਼ਕ ਕਹਾਂ ਤੇ ਖਾਏ, ਨੈ ਹਲ ਵਾਹੀ ਨੈ ਉਗਰਾਹੀ ਨਾ ਚਾਕਰੀ ਬਣਜ ਕਮਾਏ। ਹਰ ਭਗਤ ਨਿਰੰਜਣੀਏ ਕੋ ਫਿਰ ਕਹੀ, ਪੂਲਾ ਨਗਰ ਇੱਕ ਮਾਝੇ ਅਹੀ। ਤਾਰੂ ਸਿੰਘ ਵੈ ਖੇਤੀ ਕਰੈ, ਸਾਤ ਪਿੰਡ ਵੈ ਹਾਲਾ ਭਰੈ, ਦੇ ਹਾਕਮ ਕਸ ਥੋੜਾ ਖਾਵੈ, ਬਚੇ ਸੋ ਸਿੰਘਨ ਪਾਸ ਪਹੁੰਚਾਵੈ। ਭਾਈ ਤਾਰੂ ਸਿੰਘ ਹੋਣਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਜ਼ਕਰੀਆ ਖਾਨ ਨੇ ਜਦੋਂ ਇਹ ਕਿਹਾ ਵੀ ਹੁਣ ਤੁਹਾਡੇ ਕੇਸ ਜਿਹੜੇ ਨੇ ਉਹ ਕਤਲ ਕਰ ਦਿੱਤੇ ਜਾਣਗੇ, ਤੇ ਭਾਈ ਤਾਰੂ ਸਿੰਘ ਹੋਣਾਂ ਕਿਹਾ ਨਹੀਂ, ਇਹ ਗੁਰੂ ਕੀ ਅਮਾਨਤ ਨੇ, ਤੂੰ ਮੇਰੀ ਖੋਪੜੀ ਤਾਂ ਲਾਹ ਸਕਦਾ ਪਰ ਗੁਰੂ ਦੀ ਅਮਾਨਤ ਵਿੱਚ ਖਿਆਨਤ ਨਹੀਂ ਕਰ ਸਕਦਾ।
ਉਹਨੇ ਬੜੇ ਬੁਰੇ ਭਲੇ ਬੋਲ ਵੀ ਕਹੇ। ਉਹਨੇ ਇੱਥੇ ਤੱਕ ਵੀ ਲਫ਼ਜ਼ ਵਰਤੇ ਕਿ ਮੈਂ ਆਪਣੇ ਪੈਰ ਦੀ ਜੁੱਤੀ ਨਾਲ ਤੇਰੇ ਸਿਰ ਦਾ ਮੜ੍ਹ ਉਡਾ ਦਿਆਂਗਾ। ਭਾਈ ਤਾਰੂ ਸਿੰਘ ਕਹਿਣ ਲੱਗੇ, ਕੀ ਪਤਾ ਕੀ ਭਾਣਾ ਵਾਪਰਨਾ ਹੈ, ਵੀ ਤੂੰ ਇਹ ਕੁਝ ਕਰਨਾ ਹੈ ਜਾਂ ਤੂੰ ਸਾਡੇ ਪੈਰ ਦੀ ਜੁੱਤੀ ਦੇ ਅੱਗੇ ਲੱਗ ਕੇ ਇਸ ਦੁਨੀਆ ਤੋਂ ਕੂਚ ਕਰਨਾ। ਭਾਈ ਤਾਰੂ ਸਿੰਘ ਹੋਣਾਂ ਨੂੰ ਜਦੋਂ ਇਹ ਕਿਹਾ ਗਿਆ ਕਿ ਵੇਖੋ, ਜਦੋਂ ਤੁਹਾਡੀ ਖੋਪੜੀ ਅਸੀਂ ਉਤਾਰਨੀ ਹੈ ਤੇ ਤੁਹਾਡੇ ਜੀਵਨ ਦਾ ਅੰਤ ਹੋ ਜਾਣਾ ਹੈ। ਭਾਈ ਸਾਹਿਬ ਕਹਿਣ ਲੱਗੇ, ਇਹ ਸਰੀਰ ਖਾਕ ਹੈ, ਮਿੱਟੀ ਹੈ, ਇਹਨੇ ਮਿੱਟੀ ਵਿੱਚ ਮਿਲਣਾ ਹੈ, ਪਰ ਇਸ ਤੋਂ ਪਹਿਲਾਂ ਕਿ ਇਹ ਮਿੱਟੀ ਵਿੱਚ ਮਿਲੇ, ਸਿੱਖ ਦਾ ਪ੍ਰਾਣ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇਗੀ। ਭਾਈ ਤਾਰੂ ਸਿੰਘ ਹੋਣਾਂ ਨੇ ਕਿਹਾ ਸੀ, ਧਰਮ ਕੇ ਹੇਤ ਸਰੀਰ ਮੇਰਾ, ਪ੍ਰਾਣ ਪਾਲ ਕੇ ਖਾਕ ਕੇ ਸਾਥ ਮਿਲੇਗਾ। ਧਰਮ ਤੇ ਚਿੱਤ ਅਡੋਲ ਖੜਾ, ਬ੍ਰਹਮੰਡ ਹਿੱਲੇ ਪਰ ਇਹ ਨਹੀਂ ਹਿੱਲੇਗਾ। ਸਾਜੋ ਸਮਾਨ ਤਰਲੋਕੀ ਕੋ ਰਾਜ, ਕੁਬੇਰ ਕੀ ਮਾਇਆ ਕਾ ਦਵਾਰ ਖੁੱਲੇਗਾ। ਏਤੀ ਵਿਭੂਤੀ ਕੋ ਦੇਖ ਨਾ ਤਾਰੂ ਮਰਗਿੰਦ ਕਾ ਚਿੱਤ ਡੁੱਲੇਗਾ। ਮਰਗਿੰਦ ਕਹਿੰਦੇ ਨੇ ਸ਼ੇਰ ਨੂੰ, ਸ਼ੇਰ ਦਾ ਮਤਲਬ ਸਿੰਘ, ਤਾਰੂ ਮਰਗਿੰਦ ਦਾ ਮਤਲਬ ਭਾਈ ਤਾਰੂ ਸਿੰਘ। ਉਧਰ ਜਦੋਂ ਜ਼ਕਰੀਆ ਖਾਨ ਨੇ ਇਹ ਪਾਪ ਕੀਤਾ, ਭਾਈ ਤਾਰੂ ਸਿੰਘ ਨੂੰ ਇਤਿਹਾਸ ਕਹਿੰਦਾ ਪਹਿਲਾਂ ਚਰਖੜੀ ਤੇ ਵੀ ਘੁਮਾਇਆ ਗਿਆ। ਸਾਡੇ ਕਵੀਸ਼ਰ ਕਈ ਵਾਰ ਸੁਣਾਉਂਦੇ ਨੇ ਨਾ, ਜ਼ਕਰੀਆ ਖਾਨ ਕਹਿਣ ਲੱਗਾ, ਚਰਖੀ ਚਾੜ ਉਡਾ ਦੂੰ ਬਾਗੀ ਸਰਕਾਰ ਦੇ ਆ। ਕਹਿਣ ਲੱਗੇ ਤੂੰ ਸਰਕਾਰ ਦਾ ਬਾਗੀ ਹੈ, ਸਿੰਘਾਂ ਨੂੰ ਖਵਾਵੇ ਰੋਟੀਆਂ। ਤੇ ਭਾਈ ਤਾਰੂ ਸਿੰਘ ਹੋਣਾਂ ਕਿਹਾ ਸੀ, ਆਏ ਗਏ ਦੀ ਸੇਵਾ ਕਰਨੀ ਬਣਦੀ ਹੈ, ਸਿੰਘਾਂ ਦਾ ਧਰਮ ਸੂਬਿਆ। ਜਦੋਂ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਹੋਣਾਂ ਨੂੰ ਚਰਖੜੀ ਤੇ ਵੀ ਘੁਮਾਇਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਖੋਪਰੀ ਲਾਹ ਦਿੱਤੀ।
ਦੋ ਦੋ ਮਿੰਟ ਰਹਿ ਗਏ। ਕਰੇ ਲੰਗਰ ਛਕਾ ਮੈਂ।
ਇੱਧਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਗਿਆ, ਬੜਾ ਔਖਾ ਹੋਇਆ।
ਮੈਂ ਰੁਕ ਜਾ ਦੋ ਮਿੰਟ।
ਇਹਨੇ ਜਦੋਂ ਸਿਆਣੇ ਗੁਰਸਿੱਖਾਂ ਤੋਂ ਰਾਇ ਲੈ ਕੇ ਵੀ ਭੁੱਲ ਹੋ ਗਈ ਆ, ਬਖਸ਼ਾ ਲਵਾਂ, ਖਾਲਸਾ ਪੰਥ ਦੇ ਕੋਲ ਅਰਜ਼ ਭੇਜੀ ਤੇ ਖਾਲਸਾ ਪੰਥ ਨੇ ਵੀ ਇਹੀ ਨਿਰਣਾ ਲਿਆ ਕਿ ਇਹ ਭਾਈ ਤਾਰੂ ਸਿੰਘ ਹੋਣਾਂ ਦਾ ਦੋਸ਼ੀ ਹੈ, ਜੇ ਉਹਨਾਂ ਦੇ ਪੈਰ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜੇ ਤੇ ਬੰਨ ਖੁੱਲ ਸਕਦਾ। ਤੇ ਸਾਡਾ ਇਤਿਹਾਸ ਕਹਿੰਦਾ ਹੈ, ਭਾਈ ਤਾਰੂ ਸਿੰਘ ਦੇ ਪੈਰਾਂ ਦਾ ਜੋੜਾ ਤਾੜ ਤਾੜ ਵੱਜਾ ਖਾਨ ਦੇ, ਜਦੋਂ ਵੱਜਿਆ ਪਿਸ਼ਾਬ ਆਇਆ ਖੁੱਲ ਗਿਆ। ਕਹਿੰਦੇ ਜਦੋਂ ਸਿਰ ਵਿੱਚ ਜੁੱਤੀਆਂ ਵੱਜਦੀਆਂ ਸਨ, ਇੱਕੀ ਦਿਨ ਜੁੱਤੀਆਂ ਖਾ ਹੋ ਗਿਆ ਮਗਜ ਖਾਨ ਦਾ ਪੋਲਾ। ਬਾਈਵੇਂ ਦਿਨ ਕਹਿਣ ਲੱਗੇ, ਇਸ ਦੁਨੀਆ ਤੋਂ ਛੱਡ ਗਿਆ ਖਾਨ ਜ਼ਕਰੀਆ ਚੋਲਾ। ਭਾਈ ਤਾਰੂ ਸਿੰਘ ਆਪਣੇ ਪੈਰ ਦੀ ਜੁੱਤੀ ਦੇ ਅੱਗੇ ਲਾ ਕੇ ਉਹਨੂੰ ਲੈ ਕੇ ਗਏ ਤੇ ਦੱਸ ਦਿੱਤਾ ਕਿ ਮੇਰੀ ਸਿੱਖੀ ਸਿਦਕ ਜਿਹੜਾ ਹੈ ਇਹ ਕੇਸਾਂ ਸਵਾਸਾਂ ਸੰਗ ਨਿਭਣਾ ਚਾਹੀਦਾ ਹੈ। ਕੇਸਾਂ ਦੀ ਕਿੰਨੀ ਮਹਾਨਤਾ ਹੈ। ਸਾਡੇ ਪੰਜ ਤਖਤ ਨੇ, ਪਹਿਲਾ ਤਖਤ ਰੱਬ ਦੇ ਨਾਮ ਤੇ ਆ ਅਕਾਲ ਤਖਤ, ਤੇ ਦੂਜਾ ਤਖਤ ਕੇਸਾਂ ਦੇ ਨਾਂ ਤੇ ਆ ਕੇਸਗੜ੍ਹ। ਕੇਸ ਇੰਨੇ ਜ਼ਰੂਰੀ ਨੇ ਕਿ ਪੰਜਾਂ ਤਖਤਾਂ ਵਿੱਚੋਂ ਦੂਜੇ ਤਖਤ ਦਾ ਨਾਮ ਕੇਸਗੜ੍ਹ ਹੈ, ਤੇ ਜਿਨ੍ਹਾਂ ਨੇ ਆਪਣੀ ਖੋਪਰੀ ਲੁਹਾ ਲਈ ਪਰ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਵਿੱਚ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਜਿੱਥੇ ਭਾਈ ਤਾਰੂ ਸਿੰਘ ਨੂੰ ਘੁਮਾਇਆ ਗਿਆ ਸੀ ਚਰਖੜੀ ਤੇ ਚਾੜ੍ਹ ਕੇ, ਉੱਥੇ ਦੋ ਪਿਓ ਪੁੱਤਰ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੰਬਰ ਦੇ ਰਹਿਣ ਵਾਲੇ ਸਨ।
ਸਿੰਘ ਤੇ ਸ਼ਹਿਬਾਜ਼।
ਭਾਈ ਸੁਬੇਗ ਸਿੰਘ ਸਰਕਾਰੀ ਤੌਰ ਤੇ ਠੇਕੇਦਾਰ ਵੀ ਰਹੇ ਨੇ। ਜਦੋਂ ਜ਼ਕਰੀਆ ਖਾਨ ਨੇ ਨਵਾਬੀ ਭੇਜੀ, ਨਵਾਬੀ ਲੈ ਕੇ ਗਏ ਤੇ ਕਈਆਂ ਨੇ ਘੁਸਰ ਮੁਸਰ ਵੀ ਕੀਤਾ ਕਿ ਭਾਈ ਸਾਹਿਬ ਜੀ ਠੇਕੇਦਾਰ ਨੇ, ਇਹਨਾਂ ਨੇ ਸਰਕਾਰ ਤੋਂ ਕੋਈ ਮਰਤਬਾ ਲੈਣਾ ਹੋਵੇਗਾ, ਇਸ ਕਰਕੇ ਆਏ। ਤੇ ਭਾਈ ਸੁਬੇਗ ਸਿੰਘ ਨੇ ਕਿਹਾ ਸੀ, ਖਾਲਸਾ ਜੀ ਅੱਜ ਸਿੱਖੀ ਦੀ ਖਾਤਰ ਨਵਾਬੀ ਲੈ ਕੇ ਆਇਆ ਤੇ ਨਵਾਬੀ ਪ੍ਰਵਾਨ ਕਰ ਲਓ। ਜਦੋਂ ਸਿੱਖੀ ਦੀ ਗੱਲ ਆਈ, ਦੋਵੇਂ ਪਿਓ ਪੁੱਤਰ ਹੀ ਚਰਖੜੀ ਤੇ ਚੜ੍ਹ ਗਏ। ਆਪਾਂ ਕਹਿੰਦੇ ਚਰਖੜੀਆਂ ਤੇ ਚੜ੍ਹੇ, ਭਾਵੇਂ ਅਨੇਕਾਂ ਸਿੱਖਾਂ ਨੂੰ ਇਹ ਤਸੀਹੇ ਦਿੱਤੇ ਗਏ, ਪਰ ਦੋ ਪ੍ਰਮੁੱਖ ਸਿੱਖਾਂ ਦਾ ਨਾਮ ਦੋਵੇਂ ਪਿਓ ਪੁੱਤਰ ਨੇ ਆਪਸ ਵਿੱਚ। ਜਦੋਂ ਸੁਬੇਗ ਸਿੰਘ ਦੇ ਨੇੜੇ ਰਹਿਣ ਵਾਲਾ ਕਾਜੀ ਕਹਿਣ ਲੱਗਾ, ਸੁਬੇਗ ਸਿਆਂ ਤੇਰਾ ਪੁੱਤਰ ਸੋਹਣਾ ਬੜਾ, ਬੜਾ ਮਾਨੋ ਅਕਲ ਦਾ ਧਨੀ ਹੈ, ਜੇ ਤੂੰ ਚਾਹਵੇਂ ਤੇ ਤੇਰੀ ਕੁੱਲ ਬਚ ਜਾਵੇਗੀ, ਤੂੰ ਇਹਨੂੰ ਕਹਿ ਦੇ ਵੀ ਕਹਿ ਦੇ ਮੈਂ ਸਿੱਖ ਨਹੀਂ ਆ, ਇਹ ਮੁਸਲਮਾਨ ਬਣ ਜੇ, ਅਸੀਂ ਬੇਗਮਾਂ ਦੇ ਨਾਲ ਨਿਕਾਹ ਕਰਾਂਗੇ, ਅਸੀਂ ਇਹਨੂੰ ਉੱਚੀ ਤਲੀਮ ਦਵਾਂਗੇ। ਤੇ ਭਾਈ ਸੁਬੇਗ ਸਿੰਘ ਨੇ ਕਿਹਾ ਸੀ, ਫਿਰ ਕਿਹੜੀ ਕੁੱਲ ਦੀ ਗੱਲ ਕਰਦੇ ਹੋ?
ਉਰੇ ਆ ਜਾ।
ਕੁੱਲ ਤੇ ਤਾਂ ਹੀ ਆ ਨਾ ਕਿ ਇਹ ਸਿੱਖ ਰਵੇ, ਤੇ ਜਦੋਂ ਇਹ ਸਿੱਖ ਹੀ ਨਾ ਰਿਹਾ ਤੇ ਫਿਰ ਕੁੱਲ ਕਿਹੜੀ ਬਚੇ? ਕੁੱਲ ਇਹਨੂੰ ਤੁਸੀਂ ਮੁਸਲਮਾਨ ਬਣਾ ਲੈਣਾ ਤੇ ਕੁੱਲ ਤਾਂ ਖਤਮ ਹੋ ਜਾਣੀ। ਅੱਜ ਵੀ ਇਹ ਸਾਨੂੰ ਸੋਚਣਾ ਪਵੇਗਾ। ਹਿੰਦੂ ਆਪਣੇ ਧਰਮ ਵਿੱਚ ਪੱਕਾ ਹੈ, ਮੁਸਲਮਾਨ ਆਪਣੇ ਧਰਮ ਵਿੱਚ ਪੱਕੇ ਨੇ, ਤੇ ਸਿੱਖ ਸਿੱਖ ਨਹੀਂ ਰਿਹਾ। ਸਾਡਾ ਪਿਤਾ ਸਿੱਖ ਸੀ, ਸਾਡਾ ਦਾਦਾ ਸਿੱਖ ਸੀ, ਅਸੀਂ ਸਿੱਖ ਹਾਂ, ਅੱਗੇ ਬੱਚੇ ਸਿੱਖ ਨਹੀਂ। ਸਾਡੇ ਤੋਂ ਬਾਅਦ ਸਾਡੇ ਘਰਾਂ ਵਿੱਚੋਂ ਸਿੱਖੀ ਦੀ ਕੁੱਲ ਖਤਰੇ ਵਿੱਚ ਜੀ।
ਯਤਨ ਕਰੋ, ਹਰ ਇੱਕ ਨਾਲ ਪਿਆਰ ਕਰੋ, ਹਰ ਇੱਕ ਦਾ ਸਤਿਕਾਰ ਕਰੋ, ਪਰ ਆਪਣੇ ਧਰਮ ਵਿੱਚ ਪ- ਪੱਕੇ ਰਹੋ। ਜੇ ਤੁਸੀਂ ਆਪਣਾ ਧਰਮ ਤਿਆਗ ਦਿੱਤਾ, ਤੁਹਾਨੂੰ ਕਿਸੇ ਨੇ ਕਹਿ ਦਿੱਤਾ ਹਰੀਆਂ ਚਾਦਰਾਂ ਪਾਉਂਦਿਆਂ ਖੇਤਾਂ ਵਿੱਚ ਮੜ੍ਹੀਆਂ ਬਣਾ ਕੇ ਵੀ ਤੁਸੀਂ ਮੁਸਲਮਾਨ ਹੋ, ਤੁਸੀਂ ਗਲ ਪੈ ਜਾਣਾ ਵੀ ਅਸੀਂ ਮੁਸਲਮਾਨ ਨੂੰ ਕਹਿਣਾ ਮੁਸਲਮਾਨਾਂ ਵਾਲੇ ਕੰਮ ਤੇ ਕਰਦੇ ਹੋ। ਤੁਹਾਨੂੰ ਵਰਤ ਰੱਖਦਿਆਂ, ਸ਼ਰਾਧ ਕਰਦਿਆਂ ਵੇਖਦਿਆਂ ਅਗਲਾ ਕਹਿਣਾ ਹਿੰਦੂ ਹੋ, ਤੁਸੀਂ ਕਹਿਣਾ ਵੀ ਨਾ ਭਾਈ, ਆਪਾਂ ਤੇ ਸਿੱਖ ਹਾਂ। ਹੁਣ ਸਿੱਖ ਆਪਾਂ ਰਹੇ ਨਹੀਂ, ਕਦੇ ਸੋਚਿਓ ਕਿ ਆਪਣਾ ਬਣੇਗਾ ਕੀ। ਯਤਨ ਕਰੋ ਕਿ ਆਪਣੇ ਘਰ ਵਿੱਚ ਸਿੱਖੀ ਦੀ ਕੁੱਲ ਚੱਲਦੀ ਰਵੇ, ਇਹਦੇ ਲਈ ਫਿਕਰਮੰਦ ਹੋਵੋ। ਭਾਈ ਸਾਹਿਬ ਨੂੰ ਕਿਹਾ, ਤੁਹਾਡੇ ਵਿੱਚੋਂ ਇੱਕ ਬਾਜੇ ਕੁੱਲ ਚੱਲਦੀ ਰਵੇਗੀ, ਤੇ ਭਾਈ ਸਾਹਿਬ ਹੋਣਾਂ ਨੇ ਕਿਹਾ ਕਿ ਸਿੱਖਨ ਕਾਜ ਸੋ ਗੁਰੂ ਸਵਾਰੇ, ਸੀਸ ਦੀਏ ਸਨ ਨਿਜ ਪਰਵਾਰੇ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੀ ਖਾਤਰ ਗੁਰੂ ਨੇ ਕੁਲਾਂ ਕੁਰਬਾਨ ਕਰ ਦਿੱਤੀਆਂ, ਸਰਬੰਸ ਵਾਰ ਦਿੱਤਾ। ਅਸੀਂ ਆਪਣੇ ਕੁੱਲ ਬਚਾਉਣ ਲਈ ਆਪਣੀ ਜਾਨ ਬਚਾ ਲਈਏ, ਇਹ ਕਿੱਧਰ ਦੀ ਵਡਿਆਈ। ਇਸ ਤੋਂ ਬਾਅਦ ਆਪਾਂ ਕਰ ਜ਼ਿਕਰ ਪੜ੍ਹਦੇ ਹਾਂ ਅਰਦਾਸ ਵਿੱਚ ਕਿ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਤੁਸੀਂ ਗੁਰਮੁਖਾਂ ਤੋਂ ਇਤਿਹਾਸ ਸੁਣਿਆ ਭਾਈ ਮਤੀ ਦਾਸ ਜੀ ਦਾ। ਉਹਨਾਂ ਨੂੰ ਪੁੱਛਿਆ ਗਿਆ, ਮਤੀ ਦਾਸ ਨੂੰ ਕਹਿਣ ਜਲਾਦ ਲੱਗਾ, ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਜੇ ਕੋਈ ਹੋਵੇ ਤੇਰੀ ਆਖਰੀ ਇੱਛਾ ਐਸ ਘੜੀ ਐਸ ਪਲ ਹੋਵੇ। ਮਤੀ ਦਾਸ ਨੇ ਮੋੜ ਜਵਾਬ ਦਿੱਤਾ, ਜੇਕਰ ਆਖਰੀ ਇੱਛਾ ਹੱਲ ਹੋਵੇ, ਜਦੋਂ ਚੱਲੇ ਮੇਰੇ ਸੀਸ ਤੇ ਆਰਾ, ਮੇਰਾ ਮੁਖ ਗੁਰੂ ਚਰਨਾਂ ਵੱਲ ਹੋਵੇ। ਆਰਿਆਂ ਨਾਲ
ਸਤਿ ਸ਼੍ਰੀ ਅਕਾਲ।
ਸਿੱਖਾਂ ਤੇ ਆਰੇ ਵੀ ਚੱਲੇ, ਪਰ ਗੁਰੂ ਵੱਲੋਂ ਉਹਨਾਂ ਦਾ ਮੂੰਹ ਕੋਈ ਦੁਨੀਆ ਦੀ ਤਾਕਤ ਨਹੀਂ ਮੋੜ ਸਕੀ। ਅੱਜ ਤਾਂ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਲਿਆਓ ਜੀ ਤੁਹਾਡੇ ਲਈ ਪ੍ਰੇਅਰ ਕਰ ਦਈਏ, ਤੇ ਤੁਸੀਂ ਕਹਿੰਦੇ ਹੋ ਧਰਮ ਬਦਲ ਦਿਓ। ਉਹਨਾਂ ਨੂੰ ਕਹੋ ਤੁਹਾਡੀ ਪ੍ਰੇਅਰ ਦਾ ਸਤਿਕਾਰ ਹੈ, ਤੁਹਾਡੀ ਪੂਜਾ ਦਾ, ਤੁਹਾਡੀ ਪ੍ਰਾਰਥਨਾ ਦਾ ਸਤਿਕਾਰ ਹੈ, ਪਰ ਸਾਡੇ ਕੋਲ ਅਰਦਾਸ ਹੈ। ਉਹ ਅਰਦਾਸ ਜਿਹਦੇ ਵਿੱਚ ਆਪਾਂ ਰੋਜ਼ ਯਾਦ ਕਰਦੇ ਹਾਂ ਕਿ ਆਰਿਆਂ ਨਾਲ ਚੀਰੇ ਗਏ, ਤੇ ਜਦੋਂ ਆਪਾਂ ਉਹਨਾਂ ਨੂੰ ਯਾਦ ਕਰਕੇ ਫਿਰ ਹਮੇਸ਼ਾ ਇਹ ਵਿਸ਼ਵਾਸ ਕਿ ਸਾਡੀ।